ਪਿਆਜ਼ 10-10 ਰੁਪਏ ਕਿਲੋ ਮੰਡੀ ਦੇ ਵਿੱਚ ਜਿਹੜਾ ਚੱਲੀ ਜਾਂਦਾ ਸੀਕਰ ਵਾਲਾ ਪਿਆਜ਼, ਤੁਸੀਂ ਲਾ ਲਓ ਹਿਸਾਬ ਕਿਤਾਬ। ਕਿੰਨਾ ਕੁ ਮਾਲ ਰਹਿ ਗਿਆ ਜੀ ਆਪਣੇ ਕੋਲ 10 ਵਾਲਾ?
10 ਵਾਲਾ ਹੈਗੇ ਜੀ 40-45 ਗੱਟੇ ਹੋਣੇ।
40-45 ਗੱਟੇ ਨਾ। ਬਾਈ ਦਾ ਨੰਬਰ ਹੈਗਾ 8360423552, 8360423552। ਜਿਹੜਾ ਅੱਗੇ ਮੀਂਹ ਕਣੀ ਨਾਲ ਥੋੜਾ ਹਨੇਰੀ ਨੂਰੀ ਨਾਲ ਮਿੱਟੀ ਮੁੱਟੀ ਲੱਗੀ ਸੀ ਮਟਰਾਂ ਨੂੰ, ਉਹਦੇ 'ਚ ਕੁਆਲਿਟੀ ਸੁਧਾਰ ਆ ਗਿਆ ਬਾਈ ਹਨਾ, ਫੁੱਲ ਘੈਂਟ ਕੁਆਲਿਟੀ ਬਣ ਗਈ ਹੈ। ਦੇਖ ਲਓ ਤੁਸੀਂ ਨੇੜੋਂ ਜਮਾ ਵੀਡੀਓ 'ਚ। ਤੇ ਇਹ ਵਿਕਦਾ 90 ਰੁਪਏ ਕਿਲੋ ਬਾਈ। ਲੀਚੀ ਆਉਣ ਲੱਗ ਗਈ ਸਿਰੇ ਦੀ ਕੁਆਲਿਟੀ ਆ ਗਈ ਬਾਈ ਲੀਚੀ।
ਆ ਗਈ ਵੀ ਲੀਚੀ।
ਕੀ ਰੇਟ ਵੇਚੀ ਬਾਈ ਇਹ? ਅੱਜ ਕਿਵੇਂ ਆ, ਮੰਦੀ ਹੈ ਕਿ ਤੇਜ਼ੀ ਆ?
ਅੱਜ ਥੋੜੀ ਜਿਹੀ ਹਿੱਲੀ ਹੈ ਭਿੰਡੀ ਜੀ।
ਹਿੱਲੀ ਆ। ਕੀ ਰੇਟ ਵੇ?
ਹਾਂਜੀ ਹਾਂਜੀ।
ਹਰੇਕ ਬੰਦਾ ਨਹੀਂ ਪੀ ਸਕਦਾ ਇਹਨੂੰ ਜੀ।
ਉਹ ਸੂਏ ਦਾ ਪਾਣੀ ਪੀ ਲਓ, ਕੋਈ ਨਾਰੀਅਲ ਪਾਣੀ ਜ਼ਰੂਰੀ ਪੀਣਾ ਹੈ? ਠੰਡਾ ਪਾਣੀ ਪੀਓ।
ਇਹ ਵੀ ਠੀਕ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta channel 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ। ਤੇ ਅੱਜ ਬਾਈ ਤਰੀਕ ਹੋ ਗਈ ਹੈ ਜਿਹੜੀ 24 ਮਈ 2025 ਦੇ ਤਾਜੇ ਤਾਜੇ ਰੇਟ ਕਰਾਉਣ ਲੱਗਿਆ ਕੋਟਕਪੂਰਾ ਮੰਡੀ ਦੇ ਨਾਲ। ਟਾਈਮ ਹੋ ਗਿਆ ਜਿਹੜਾ 6 ਵੱਜ ਗਏ ਤੇ 26 ਮਿੰਟ ਸਵੇਰ ਦੇ ਬਾਈ, 6 ਵੱਜ ਗਏ 26 ਮਿੰਟ ਹੋ ਗਏ। ਤੇ ਦੇਖਦੇ ਆ ਬਾਈ ਅੱਜ ਜਿਹੜੇ ਕੋਟਕਪੂਰਾ ਮੰਡੀ ਦੇ ਵਿੱਚ ਇੱਧਰ ਪਹਿਲੀ ਨੰਬਰ ਦੁਕਾਨ ਤੇ ਕੀ ਕੀ ਰੇਟ ਚੱਲੇ, ਬਾਕੀ ਸਾਰੇ ਸਬਜ਼ੀ ਦੇ ਰੇਟ ਤੁਹਾਨੂੰ ਹੋਲਸੇਲ ਦੇ ਰੇਟ ਗਣਾਉਣ ਲੱਗਿਆ। ਕਈ ਵੀਰ ਭਰਾ ਆਖ ਦਿੰਦੇ ਯਾਰ ਸਾਡੇ ਨਾਲ ਲੋਕ ਜਦਾਈ ਕਰਦੇ ਆ, ਜੋ ਵੀ ਕਰਦੇ ਆ ਨਾ, ਤੇ ਇਹ ਰੇਟ ਹੁੰਦੇ ਆ ਵੀਰ ਮੇਰੇ ਹੋਲਸੇਲ ਦੇ, ਜਿੱਥੇ ਤੁਹਾਨੂੰ ਇਕੱਠਾ ਇਕੱਠਾ ਮਾਲ ਲੈਣਾ ਪੈਣਾ, ਜਿੰਨਾ ਜਿੰਨਾ ਕਰੇਟ ਭਰਿਆ ਪਿਆ ਇਹ ਸਾਰਾ ਕਰੇਟ ਤੁਹਾਨੂੰ ਚੱਕਣਾ ਪੈਣਾ ਬਾਈ। ਕਿਲੋ 2 ਕਿਲੋ ਵਾਲਾ ਕੰਮ ਹੈ ਨਹੀਂਗਾ। ਉਹਨਾਂ ਨੇ ਵਿੱਚੋਂ ਇਹਦੇ ਕਿਲੋ ਕਿਲੋ 2-2 ਕਿਲੋ ਚੀਜ਼ ਵਿੱਚ ਨਹੀਂ ਤੁਹਾਡੇ ਪਿੰਡਾਂ ਜਾਣਾਗਾ, ਤੇ ਆਪਦੀ ਮਿਹਨਤ ਰੱਖਣੀ ਆ ਬਾਈ ਹਨਾ। ਤੇ ਆਜੋ ਕਰਾਂ ਦੀ ਬਾਈਆਂ ਦੇ ਨਾਲ ਕਰਦੇ ਆ ਗੱਲਬਾਤ ਵੀ ਜਿਹੜੇ ਅੱਜ ਦੇ ਰੇਟ ਤਾਜੇ ਤਾਜੇ ਕੀ ਚੱਲੇ ਆ ਜੀ ਮੰਡੀ ਦੇ ਵਿੱਚ ਤੇ ਕੀ ਕੀ ਫਿਲਹਾਲ ਵੈਰਾਈਟੀ ਆਈ ਆ, ਬਾਈ ਕਰਨੇ ਦੇ ਨਾਲ ਕਰਦੇ ਆ ਗੱਲ। ਲੈ ਬਾਈ ਇੱਕ ਨੰਬਰ ਦੁਕਾਨ ਦੇ ਉੱਤੇ ਆ ਗਿਆ ਬਾਈ, ਤੇ ਬਾਈ ਕਰਨੇ ਦੇ ਨਾਲ ਕਰਦੇ ਆ ਗੱਲਬਾਤ ਵੀ ਕੀ ਕੀ ਵੈਰਾਈਟੀ ਆਈ ਸੀ। ਤੇ ਸਾਹਮਣੇ ਆੜੂ ਬਾਈ ਕਰਨੇ, ਕੀ ਹਾਲ ਚਾਲ ਹੈ ਜੀ?
ਵਧੀਆ ਜੀ, ਵਧੀਆ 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 ਬਾਈ।
ਸਿਹਤਾਂ ਕਿਵੇਂ ਆਪਣੀਆਂ ਬਾਈ? ਲੈ ਬਾਈ, ਬਾਈ ਦਾ ਨੰਬਰ ਆ ਗਿਆ 7973702021 ਹੈ ਨਾ। ਤੇ ਜੇ ਇੱਥੇ ਮਾਲ ਸ਼ਾਲ ਲਿਆਉਣਾ ਜੀ ਬਾਈ ਨੂੰ ਫੋਨ ਕਰ ਲਿਓ ਜਦੋਂ ਮਰਜੀ। ਬਾਈ ਕੀ ਕੀ ਵੈਰਾਈਟੀ ਆਈ ਜੀ? ਅੰਬ ਪਏ ਸਰ?
ਅੰਬ ਸੀ ਤੇ ਅੰਗੂਰ ਸੀ। ਹਾਂਜੀ, ਅੰਬ ਰਹਿ ਗਿਆ ਇਕੱਲਾ, ਅੰਗੂਰ ਨਹੀਂ।
ਸਹੀ ਹੈ ਜੀ। ਇਹ ਕੀ ਰੇਟ ਲੱਗਿਆ ਬਾਈ?
ਕਿਹੜਾ ਅੰਬ ਚੰਗਾ 60-65 ਰੁਪਏ।
ਆਹ ਵਾਲਾ ਚੰਗਾ ਅੰਬ 60-65 ਰੁਪਈਏ, ਯਾਨੀ ਸਿਰੇ ਦੀ ਕੁਆਲਿਟੀ, ਟੌਪ ਦੀ ਕੁਆਲਿਟੀ ਹੈ ਨਾ ਬਾਈ।
ਹਾਂਜੀ ਹਾਂਜੀ।
ਜਿਹੜੀ ਮਤਲਬ ਮਾੜੀ ਛੋਟੀ ਛਾਂਟ ਛਾਂਟ ਹੁੰਦੀ ਬਾਈ, ਉਹ ਵੀ ਹੁੰਦੀ ਕਿ ਨਹੀਂ?
ਉਹ ਵਿਕੀ ਹੈ ਜੀ 50-55 ਰੁਪਏ, ਕੱਲ ਦੇ ਬਕਾਏ ਜਿਹੜੇ ਪਏ ਸੀਗੇ।
ਉਹ 50-55 ਠੀਕ ਹੈ। ਕੱਲ 40 ਰੁਪਈਏ ਸੀ। ਵੈਸੇ ਸਿਰੇ ਦੀ ਕੁਆਲਿਟੀ ਜਿਹੜਾ 65 ਰੁਪਈਏ ਦਾ ਬਾਜ਼ਾਰ ਜਿਹੜਾ ਅੰਬ ਦਾ ਪਿਆ ਜੀ ਹੈ ਨਾ। ਹਾਂ
ਆ ਲਗਵਾ।
ਠੀਕ ਆ। ਤੇ ਆੜੂ ਦਾ ਰੇਟ ਕਿੰਨਾ ਗਿਆ ਬਈ ਅੱਜ?
ਕਿਹੜਾ ਜੀ?
ਆੜੂ ਦਾ?
ਆੜੂ 40 ਰੁਪਏ ਵਿਕਿਆ ਜੀ ਅੱਜ।
ਆੜੂ ਦਾ 40 ਰੁਪਈਏ ਤੇ ਖੜਾ। ਅੱਜ ਆਇਆ ਨਹੀਂ ਬਾਈ?
ਨਹੀਂ, ਅੱਜ ਆਇਆ ਸੀਗੇ, ਥੋੜੀ ਕਰੇਟੇ ਹੀ ਵਿਕ ਗਏ।
ਥੋੜੇ ਕਰੇਟ ਆਏ ਸੀ। ਲੈ ਬਈ ਘਟਣ ਲੱਗ ਗਿਆ ਆੜੂ ਮੰਡੀ ਦੇ ਵਿੱਚ ਨਾ। ਤੇ ਕੇਲੇ ਦਾ ਬਾਜ਼ਾਰ ਬਾਈ ਕਿੰਨਾ ਰੱਖੀ ਚੱਲਿਆ ਜੀ?
ਕੇਲੇ ਜਿਹੜੇ ਚੰਗੇ ਆ, ਟੌਪ ਦੇ ਕੇਲੇ ਆ ਜੀ, 45 ਰੁਪਏ ਤੱਕ ਵਿਕੇ ਆ।
45 ਹੋਲਸੇਲ ਦਾ ਰੇਟ ਆ, 45 ਰੁਪਈਏ ਵਿਕੀ ਜਾਂਦਾ।
ਹਾਂਜੀ, ਕੁਆਲਿਟੀ
ਜਿਹੜਾ ਮਾੜਾ ਮੋਟਾ ਬਾਈ ਉਹ ਜਿਹਾ ਮਾੜਾ ਖਰਾਬ ਜੋ ਛਾਂਟ ਛੂਟ ਜੀ ਹੁੰਦੀ ਉਹਦਾ 40 42 40-42 ਰੁਪਈਏ ਨਾ।
ਉਹ 40-42 ਰੁਪਏ, 40-42 ਰੁਪਏ।
ਲੈ ਬਈ ਸਿਰੇ ਦੀ ਕੁਆਲਿਟੀ 45 ਰੁਪਈਏ ਜਿਹੜੇ ਵਿਕੀ ਜਾਂਦਾ। ਬਾਈ ਕੋਲੇ ਅੰਬ ਸੀਗੇ, ਆੜੂ ਸੀ, ਕੇਲੇ ਸੀਗੇ। ਤੇ ਹੋਰ ਬਾਈ ਜਿਵੇਂ ਮੰਨ ਲਓ ਆਲੂ ਬੁਖਾਰਾ ਵਗੈਰਾ ਬਾਈ?
ਆਲੂ ਬੁਖਾਰਾ ਵਿਕਿਆ ਜੀ 110 ਰੁਪਏ।
110 ਰੁਪਏ। ਖਰਬੂਜਾ ਨਹੀਂ ਆਇਆ ਬਾਈ?
ਨਹੀਂ, ਖਰਬੂਜਾ ਨਹੀਂ ਆਇਆ।
ਮਤੀਰਾ ਨਹੀਂ ਆਇਆ?
ਇਹ ਮੰਗਾਇਆ ਨਹੀਂ ਕਹਿੰਦੇ ਵੈਸੇ?
ਨਹੀਂ, ਵੈਸੇ ਨਹੀਂ ਮੰਗਾਇਆ ਨਹੀਂ ਜੀ।
ਮੰਗਾਇਆ ਨਹੀਂ ਇਹ?
ਨਹੀਂ, ਅੱਜ ਅੰਬ ਜ਼ਿਆਦਾ ਸੀਗਾ ਜੀ, ਅੰਬ ਵੱਲ ਧਿਆਨ ਸੀਗਾ।
ਕੀ ਚੱਕਰ? ਆਮ ਬਾਜ਼ਾਰ ਦੇ ਜਨਾ। ਲੈ ਬਾਈ, ਬਾਈ ਦਾ ਨੰਬਰ ਬਾਕੀ ਦੇ ਦਿੱਤਾ ਸਕਰੀਨ ਤੇ ਨਾ, 89737020।
ਹਾਂਜੀ ਵੀ ਕੀ।
ਠੀਕ ਆ ਬਾਈ, ਕਰਨੇ ਵਾ। ਠੀਕ ਆ ਭਰਾ, ਵਧੀਆ।
ਓਕੇ ਜੀ, ਵਧੀਆ ਜੀ, ਵਧੀਆ।
ਲੈ ਬਾਈ, ਲੈ ਬਾਈ, ਤੇ ਆ ਜਾ ਕਰਾਂ ਜੀ ਇਧਰ ਮੱਤਿਆਂ ਵਾਲੀ ਦੁਕਾਨ ਤੇ ਰੇਟ ਰੂਟ ਜਿਹੜੇ ਗਣਾਉਣ ਲੱਗੇ। ਇਧਰ ਬਾਈ ਹੋਣੀ ਖੜੇ ਆ ਜੀ, ਤੇ ਭਿੰਡੀ ਭੁੰਡੀ ਪਈ ਆ ਇਧਰ, ਫਲੀਆਂ ਪਈਆਂ ਬਾਈ, ਵੈਰਾਈਟੀ ਬਹੁਤ ਪਈ ਆ, ਕੱਦੂ ਪਏ ਆ ਯਾਰ, ਭਿੰਡੀ ਪਈ ਆ, ਟਮਾਟਰ ਪਏ ਆ, ਸਾਰੀ ਵੈਰਾਈਟੀ ਜਿਹੜੀ ਹਾਲੇ ਤੱਕ ਪਈ ਆ ਬਾਈ ਹਨਾ। ਤੇ ਟਾਈਮ ਹੋ ਗਿਆ 6:27, 6:27, 29 ਮਿੰਟ ਹੋ ਗਏ। ਮੋਟੂ ਕਿੱਧਰ ਗਿਆ ਮੋਟੂ? ਓ ਹਾਂ, ਕਿਵੇਂ ਆ? ਠੀਕ ਆ। ਅੱਜ ਕਿਵੇਂ ਆ, ਮੰਦੀ ਆ ਕਿ ਤੇਜ਼ੀ ਆ?
ਅੱਜ ਥੋੜੀ ਜਿਹੀ ਹਿੱਲੀ ਹੈ ਭਿੰਡੀ ਜੀ।
ਹਿੱਲੀ ਆ। ਕੀ ਰੇਟ ਵੇਚਤੀ ਅੱਜ?
ਹਾਂਜੀ ਹਾਂਜੀ, ਅੱਜ 18 ਰੁਪਏ ਵਿਕੀ।
18 ਰੁਪਏ।
ਹਾਂਜੀ ਹਾਂਜੀ, ਸਹੀ, 15 ਤੋਂ ਲੈ ਕੇ 18 ਤੇ।
ਸਹੀ ਆ। 20 18 18 ਦਾ ਬਾਜ਼ਾਰ ਹੈਗਾ ਹਨਾ।
ਹਾਂਜੀ, ਗੁਆਰਾ ਲੈਂਦਾ ਸੀਗਾ, ਗੁਆਰਾ 50 ਰੁਪਏ ਵਿਕ ਗਿਆ ਜੀ।
ਹੋਰ ਕੀ ਲਿਆਂਦਾ ਸੀਗਾ? ਇਹ ਕੀ ਰੇਟ ਲੱਗ ਗਿਆ? ਲੈ ਬਾਈ, 50 ਰੁਪਏ ਕਿਲੋ ਦੇਸੀ ਗਵਾਰਾ।
ਹਾਂਜੀ ਹਾਂਜੀ, ਦੇਸੀ
ਦੇਸੀ ਗਵਾਰਾ ਯਾਰ, ਸਿਰੇ ਦੀ ਟੌਪ ਦੀ ਕੁਆਲਿਟੀ ਕਿੰਨੀ ਗਈ ਹੋਊਗੀ ਤੇਰੇ ਹਿਸਾਬ ਨਾਲ ਮੰਡੀ 'ਚ? ਇਦੋਂ ਵੀ ਸਿਰਾ ਆਇਆ ਹੋਊਗਾ,
70 ਰੁਪਏ।
50 ਰੁਪਏ ਪਿਆ ਗਵਾਰਾ ਯਾਰ।
70 ਤੱਕ ਵੀ ਗਿਆ ਹੋ ਸਕਦਾ ਹਨਾ, ਜਿਹੜਾ ਘੈਂਟ ਕੁਆਲਿਟੀ ਇਦੋਂ ਵੀ।
ਹਾਂ, 70 ਤੱਕ ਹੈਗਾ ਜੇ ਬਰੀਕ ਗੁਆਰਾ, ਘੈਂਟ ਕੁਆਲਿਟੀ।
ਹੋਰ ਜੀ ਠੀਕ ਆ?
ਯਾਰ 50 ਰੁਪਏ।
ਹਾਂ, ਉਹਨਾਂ ਦਾ ਕੰਮ ਆ, ਉਹਨਾਂ ਨੇ ਵੀ ਕਰੀ ਜਾਣਾ ਤੇ ਆਪਣਾ ਕੰਮ ਆਪਾਂ ਵੀ ਕਰੀ ਜਾਣਾ।
ਹਾਂਜੀ ਹਾਂਜੀ ਹਾਂਜੀ,
ਟਮਾਟਰ 10 ਰੁਪਏ,
ਕਿੰਨਾ ਰੇਟ ਰਹਿ ਗਿਆ ਕੱਦੂ?
ਟਮਾਟਰ 10 ਰੁਪਏ।
ਲੈ ਬਈ, ਇਧਰ ਮੋਟੇ ਦੇ ਵੀ ਮੈਕ ਲਾਉਂਦੇ ਆ। ਠੀਕ ਆ ਬਾਈ।
ਮੋਟੇ ਠੀਕ ਹੈ, ਠੀਕ ਹੈ ਮੋਟੇ।
ਲੈ ਬਾਈ, ਇਧਰ ਮੋਟੇ ਦੇ ਮੈਕ ਲਾ ਕੇ ਮੋਟੇ ਤੋਂ ਰੇਟ ਗਣਾਉਣੇ ਆ। ਹਾਂ ਫਿਰ ਮੋਟੂ, ਕੀ ਵਾਲਾ ਬਾਈ?
ਉਹ ਠੀਕ ਆ, ਟਮਾਟਰ 10 ਰੁਪਏ।
ਟਮਾਟਰ ਕਿੰਨਾ ਚੜਦਾ? ਟਮਾਟਰ 10 ਰੁਪਏ ਵਿੱਚ ਗਿਆ ਸਿਰੇ ਦੀ ਕੁਆਲਿਟੀ ਵਾਲਾ।
ਆ ਆ ਜਾ, ਆ ਜਾ ਕਰਾ, ਆ ਜਾ।
ਜਿਵੇਂ ਤੋਰੀ ਬਾਈ ਆ ਮੋਟੂ ਵਾਲੀ
ਤੋਰੀ 15 ਰੁਪਏ ਵਿਕ ਰਹੀ ਆ।
15 ਰੁਪਏ ਵਿਕ ਰਹੀ।
ਹਾਂ,
ਲੈ ਬਾਈ, ਆਹ ਰੇਟ ਜਿਹੜੇ ਮਤਲਬ ਮੰਡੀ ਦੇ ਵਿੱਚ ਚੱਲੀ ਜਾਂਦੇ ਆ ਕੋਟਕਪੂਰਾ ਦੀ ਮੰਡੀ।
ਇਹ 15 ਰੁਪਏ। ਆ ਗਿਆ ਖਰਬੂਜਾ, ਬਹੁਤ ਵਧੀਆ।
ਆ ਗਿਆ ਖਰਬੂਜਾ, ਇਹ ਕੀ ਰੇਟ ਕਰਦਾ ਲਫਾਫਾ?
ਇਹ 15 ਰੁਪਏ ਕਿਲੋ।
15 ਰੁਪਏ ਕਿਲੋ।
ਆ
15 ਦੂਣਾ 30, 300 ਦੇ ਨੇੜੇ ਤੇੜੇ ਇਹ ਲਫਾਫਾ। 20 ਕਿਲੋ ਦਾ ਹੈ, 20 ਕਿਲੋ ਦਾ, 20 ਕਿਲੋ ਦਾ ਬਈ 300 ਦੇ ਨੇੜੇ ਤੇੜੇ ਜਿਹੜਾ ਇਹ ਲਫਾਫਾ ਤੁਹਾਨੂੰ ਮਿਲ ਹੀ ਜਾਣਾ ਬਾਈ ਹਨਾ।
20 ਕਿਲੋ। ਹਾਂ,
ਖਰਬੂਜੇ ਦਾ 20 ਕਿਲੋ ਦਾ, ਕੁਆਲਿਟੀ ਵੇਖ ਲਓ। ਸ਼ਾਨ ਕੱਦੂ ਦਾ ਬਾਜ਼ਾਰ ਕਿੰਨਾ?
ਕੱਦੂ 10 ਰੁਪਏ।
10 ਰੁਪਏ ਹੋ ਗਿਆ, ਵੱਧ ਗਿਆ ਰੇਟ ਕੱਦੂ 7 8 7 7।
ਹਾਂ, ਵਧ ਗਿਆ। ਆ ਟਿੰਡਾ ਆ ਗਿਆ,
ਹਾਂ, ਇਹ ਕੀ ਰੇਟ ਹੋਏਗੀ?
ਇਹ 35 ਰੁਪਏ।
35 ਰੁਪਏ ਕਿਲੋ ਟਿੰਡੋ ਦਾ ਰੇਟ ਹੋ ਗਿਆ ਬਾਈ ਹਨਾ।
ਹਾਂ ਹਾਂ,
ਤੇ ਜੇ ਮੈਂ ਝਾੜ ਕਰੇਲੇ ਆਏ ਸੀਗੇ ਅੱਜ ਸਵੇਰੇ,
ਝਾੜ ਕਰੇਲਾ 100 ਰੁਪਏ ਵਿਕਿਆ ਨਿੱਕਾ, 100 ਰੁਪਏ।
100 ਰੁਪਏ ਜਿਹੜਾ ਛੋਟਾ ਕਰੇਲਾ ਹਨਾ, ਤੇ ਵੱਡਾ ਕਰੇਲਾ ਮੋਟਾ
ਹਾਂ, ਮੋਟਾ ਕਰੇਲਾ ਵਿਕਿਆ ਨਾ 10-12 ਰੁਪਏ ਹੋਊਗਾ ਬਸ।
10-12 ਰੁਪਏ ਹੋਊਗਾ।
ਹਾਂ,
ਤੇ ਬਾਕੀ ਜਿਵੇਂ ਇਹਦਾ ਤਰ੍ਹਾਂ ਹੋ ਗਿਆ, ਤਰ੍ਹਾਂ ਆਈਆਂ ਤਰ੍ਹਾਂ ਹੈ ਆ ਪੰਜਾਂ ਅੱਲਾ ਅੱਲਾ ਭਾਈ ਅੱਲਾ ਅਸਤਬਾਜੀ ਵਰਗੀ ਗੱਲ ਕੱਢ ਵਾ।
ਇਹ ਹੱਲ ਪਈ ਆ, ਹੱਲ ਹੱਲ ਕੱਢ ਕੇ ਦਿਖਾ ਇਹਨੂੰ, ਕੱਢ ਕੇ ਦਿਖਾ ਇਹਨੂੰ, ਹੁਣ ਆ ਕੇ ਕਿਹੜਾ।
ਹਾਂ, ਕੀ ਰੇਟ ਆ ਇਹ?
ਇਹ 10 ਰੁਪਏ ਹੋਣੀਆਂ ਯਾਰ।
10 ਰੁਪਏ ਅੱਲਾ ਬਾਈ ਜਿਹੜਾ ਆਹ ਬਾਜ਼ਾਰ ਚੱਲ ਗਿਆ, ਕੱਦੂ ਦੇ ਬਰਾਬਰ ਹੀ ਖੜ ਗਿਆ ਬਾਈ।
ਹਾਂ,
ਹਾਂ, ਅਸਤਬਾਜੀ ਵਰਗੀਆਂ ਲੈ ਬਾਈ, ਘੈਂਟ ਕੁਆਲਿਟੀ ਸਹੀ ਆ।
ਆਤਮਾਈ ਵਰਗੀਆਂ ਅੱਲਾ। ਇਹ ਅੱਲਾ
ਇਹ ਬਾਕੀ 10 ਰੁਪਏ ਨਾ। ਤੋਰੀ ਦਾ ਬਾਜ਼ਾਰ ਕਿੰਨਾ ਦੱਸਿਆ ਜੀ?
ਤੋਰੀ 10-12 ਰੁਪਏ ਹੋਊਗੀ ਬਸ।
ਤੋਰੀ 10-12 ਰੁਪਏ
ਹਾਂ, ਇਹ ਫਲੀ ਵਿਕੀ ਆ 30 ਰੁਪਏ।
ਆ 30 ਰੁਪਏ ਦਾ ਬਾਜ਼ਾਰ ਬਾਈ ਯਾਰ। ਆ ਮੋਟੀ ਫਲੀ ਘੈਂਟ ਫਲੀ ਆ, ਜਿਹੜੀ ਦੇਸੀ ਆ ਉਹਦਾ ਰੇਟ ਜ਼ਿਆਦਾ ਹੁੰਦਾ, 60 ਤੱਕ।
ਉਹ 50 ਰੁਪਏ ਵਿਕੀ ਆ, ਠੀਕ ਆ।
ਹਾਂ, ਤੇ ਇਹ ਹੈਗੀ ਖੱਖੜੀ ਉਹ ਬਾਈ ਜਿਹੜੀ 12 ਰੁਪਏ, 12 ਰੁਪਏ ਕਿਲੋ।
ਕੱਕੜੀ ਵੀ 12 ਰੁਪਏ, 12 ਰੁਪਏ ਵੀ ਗਿਆ ਭਾਈ। ਉਹ ਭਾਈ ਕਰੇਟ ਦੇ, ਕਰੇਟ ਦੇ, ਕਰੇਟ ਦੇ 12 ਰੁਪਏ।
ਲਾ ਬਈ ਆਂਡੇ ਵਰਗੀ ਖੱਖੜੀ 12 ਰੁਪਏ ਕਿਲੋ ਦਾ ਬਾਜ਼ਾਰ।
ਇਹ ਮੱਤੇ ਵਾਲੇ ਦੀ ਦੁਕਾਨ ਤੇ ਵਿਕ ਰਹੀ ਹੈ 12 ਰੁਪਏ।
ਮੱਥਾ ਵਾਲੇ ਦੁਕਾਨ ਤੇ ਆ ਵੇਖੋ ਕੰਡੇ ਤੇ ਹੀ ਪਈ ਵਾਲਿਆ ਨਾ। ਲਾ ਵੇ ਤੇ ਟਮਾਟਰ ਪਏ, ਸਾਰੇ ਰੇਟ ਬਾਈ ਨੇ ਮੋਟੂ ਨੇ ਗਿਣਾਏ ਆ ਜੀ।
ਹਾਂ,
ਤੇ 8984 00086, 8984 ਟ੍ਰਿਪਲ। ਤੇਰਾ ਆਪਦਾ ਨੰਬਰ ਕਿੰਨਾ?
ਤੈਨੂੰ ਪਤਾ ਹੀ ਆ, ਭੁੱਲ ਗਿਆ।
ਭੁੱਲ ਨਹੀਂ ਗਿਆ, ਦੱਸ ਫੋਨ 'ਚ।
ਹਾਂ, ਉਹਨੂੰ ਪਤਾ।
ਹਾਂ ਹਾਂ, 8984 000। ਢੋਲ ਢੋਲ ਬੁੱਕ ਕਰਨਾ, ਮੈਂ ਉਹਦਾ ਨੰਬਰ ਦੇ ਦੇ ਤੇਰਾ।
ਢੋਲ ਦਾ ਕੋਈ ਨਹੀਂ ਬੋਲ।
ਇਹ ਢੋਲ ਵੀ ਵਜਾਉਂਦਾ ਬੱਟੋ।
ਉਹ ਛੱਲੀ ਵਿਕੀ ਆ 15 ਰੁਪਏ।
ਹਾਂ, ਥੱਲੇ ਰਹਿ ਗਈ 15 ਰੁਪਈਆ ਬਾਈ। ਹੈਂ, ਹਾਂ, ਕਿਵੇਂ ਰਿਹਾ ਬਾਈ ਅੱਜ ਬਾਜ਼ਾਰ ਕਿਵੇਂ ਰਿਹਾ?
ਚੱਲੀ 15 12 15।
ਮਤਲਬ ਤੇਜ਼ੀ ਸੀ ਥੋੜੀ ਜੀ ਅੱਜ ਗਾਹਕ ਜ਼ਿਆਦਾ ਲੱਗਦਾ ਨਾ?
ਠੀਕ ਹੀ ਆ ਬਾਈ ਯਾਰ, ਠੀਕ ਹੀ ਆ। ਤੇਜ਼ੀ ਦਾ ਕਾਹਦਾ ਠੀਕ ਨਾ ਨਾ ਗਾਹਕ ਉਹੀ ਆ, ਗਾਹਕ ਕਿਹੜਾ ਉਹਨਾਂ ਕੀ
ਹਾਂ, ਲੱਗਦਾ ਵੀ ਮਾਲ ਅੱਜ ਜ਼ਿਆਦਾ ਵਿਕਿਆ, ਥੋੜਾ ਤੇਜ਼ੀ ਆਈ 1-2 ਰੁਪਈਏ। ਬੁਰਾ ਹਾਂ ਕੁਛ ਨਹੀਂ।
ਕਾਹਦਾ ਤੇਜ਼ਾ ਆਇਆਗਾ।
ਟਮਾਟਰਾਂ ਟਮੂਟਰਾਂ ਚ ਕੋਈ ਕੱਦੂ ਜ਼ਰੂਰ ਤੇਜ਼ ਹੋਇਆ ਨਾ, ਕੱਦੂ 10-12 ਰੁਪਈਏ।
8-9 ਰੁਪਏ ਟਮਾਟਰ ਵਿਕੇ ਆ, ਕੱਦੂ 10-12 ਰੁਪਏ ਆ,
ਤੋਰੀ ਤੋਰੀ ਉੱਥੇ ਖੜੀ ਵਾਲੇ, ਤੋਰੀ 10-12 ਖੜੀ ਹੈ।
ਤੋਰੀ 10-12 ਤੋਰੀ ਆ,
ਭਿੰਡੀ ਥੋੜੀ ਜੀ 2 ਰੁਪਈਏ ਰਿਸਕੀ,
ਇਹੀ ਰੇਟ ਆ 15-16 ਰੁਪਏ ਭਿੰਡੀ।
15 16 18 ਤੱਕ ਗਈ ਹੋਊਗੀ ਨਾ।
ਗਵਾਰਾ 30 ਰੁਪਏ ਮੋਟਾ, ਬਰੀਕ 50 ਰੁਪਏ, ਪੇਠਾ 5 ਰੁਪਏ,
ਗਵਾਰਾ 30 ਰੁਪਈਏ। ਹਾਂ, ਪੇਠਾ 5, ਪੇਠਾ 5 ਰੁਪਈਏ ਬਾਈ ਤੁਹਾਨੂੰ ਦੱਸਦਾ, ਪੇਠੇ ਦਾ ਰੇਟ ਰਹਿ ਗਿਆ ਸੀਗਾ ਹਨਾ। ਤੇ ਬਾਕੀ ਯਾਰ ਝਾੜ ਕਰੇਲੇ ਦਾ ਬਾਜ਼ਾਰ ਕਿੰਨਾ ਫਿਰਦਾ ਜੀ?
ਝਾੜ ਕਰੇਲਾ 110 ਰੁਪਏ ਆ ਸੀਗਾ।
ਆਪਣੇ ਆਇਆ ਸੀਗਾ
ਟਿੰਡੋ ਵਿਕੀ 22 ਰੁਪਏ, ਟਿੰਡੋ 22 ਰੁਪਏ।
ਟਿੰਡੋ, ਟਿੰਡੋ 22 ਰੁਪਈਏ ਵਗ ਗਿਆ। ਲੈ ਬਾਈ ਸਾਰੇ ਰੇਟ ਬਾਈ ਨੇ ਗਿਣਾਏ ਹਨਾ। ਤੇ 8984 00086 ਮੱਤਿਆਣਾ ਦੀ ਦੁਕਾਨ ਆ ਬਾਈ, ਜਿੱਥੇ ਆਪਾਂ ਖੜੇ ਆ। ਹੋ ਠੀਕ ਆ, ਹਾਂ ਇੱਥੇ ਲੈ ਕਰੋ ਬਾਈ ਮਾਲਸ਼ਾ।
ਸਾਈਕਲ ਕਹਿ ਦਿਆ ਕਰ।
ਤੇ ਇਧਰ ਸੇਠ ਸਾਹਿਬ ਕੋਲੇ ਆ ਗਿਆ, ਸੇਠ ਸਾਹਿਬ ਅੰਬ ਉਂਬ ਠੀਕ ਕਰੀ ਜਾਂਦੇ ਆ। ਤੇ ਮਿੱਠੇ ਮਿੱਠੇ ਅੰਬ, ਸ਼ਹਿਦ ਵਰਗੇ ਅੰਬ ਜੀ। ਕੀ ਹਾਲ ਚਾਲ ਹੈ ਸੇਠ ਸਾਹਿਬ?
ਵਧੀਆ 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 ਵਧੀਆ, ਬਹੁਤ ਵਧੀਆ।
ਸਿੱਧਾ ਕਿਵੇਂ ਆ? ਮੈਂ ਕਿਵੇਂ ਅੰਬ ਵਧੀਆ ਵਿਕੀ ਜਾਂਦਾ?
ਅੰਬ ਬਾਈ 65-70 ਰੁਪਏ ਕਿਲੋ ਜੀ।
65-70 ਰੁਪਈਏ ਦਾ ਬਾਜ਼ਾਰ। ਹੋਰ ਕੀ ਲਿਆਂਦਾ? ਕੱਲੇ ਅੰਬ ਹੀ ਪਏ ਜੀ। ਤੇ ਨਾਰ ਪਿਆ ਬਾਊ ਕੋਲੇ ਨਾ, ਨਾਰ ਵੇਖੋ ਇਧਰ ਬਾਈ ਕਿੱਡੇ ਘੈਂਟ ਕੁਆਲਿਟੀ ਨਾਰ।
ਹਾਂ, ਬਸ ਅੱਜ ਅੰਬ ਹੀ ਹੈ। ਨਾਰ ਵੀ ਗਿਆ 150 ਰੁਪਏ ਕਿਲੋ ਜੀ।
ਇਹ 150 ਰੁਪਈਏ ਕਿਲੋ ਬਾਈ ਹੈ ਨਾ, 1500 ਰੁਪਈਏ ਦਾ ਜਾਨੀ ਇਹ ਬਾਜ਼ਾਰ ਹੈ, 1500 ਰੁਪਈਏ ਦਾ ਟੌਪ ਕੁਆਲਿਟੀ। ਚੀਕੂ ਵਗੈਰਾ ਬੰਦ ਹੋ ਗਿਆ ਜੀ?
ਚੀਕੂ ਅੱਜ ਆਇਆ ਸੀਗਾ, ਉਹ ਸੀਗਾ ਕੋਈ 50-55 ਰੁਪਏ ਕਿਲੋ।
ਠੀਕ ਹੈ ਜੀ, ਉਹਦਾ ਬਾਜ਼ਾਰ ਕਿੰਨਾ ਕਰਿਆ ਜੀ? 50 ਰੁਪਈਏ 55 ਨਾ। ਅੰਗੂਰ ਦਾ ਬਾਜ਼ਾਰ ਜੀ
ਅੰਗੂਰ ਗਿਆ 100 110 ਰੁਪਏ ਕਿਲੋ।
100 110 ਨਾ। ਉਹ ਆਪਣੇ ਕੋਲੇ ਪਾਣੀ ਵਾਲਾ ਨਾਰੀਅਲ, ਮਸੰਮੀ, ਇਹ ਚੀਜ਼ਾਂ ਨਹੀਂ ਆਉਂਦੀਆਂ, ਮਤਲਬ ਇਹ ਨਹੀਂ ਮੰਗਾਉਂਦੇਗੇ।
ਇਹ ਨਹੀਂ ਆ ਰਿਹਾ ਮੈਨੂੰ, ਇਹ ਨਹੀਂ ਮਿਲਦਾ।
ਇਹਦਾ ਹੁਣ ਸੀਜ਼ਨ ਆ ਜਿਵੇਂ ਨਾਰੀਅਲ ਦਾ ਜੀ ਹੈ ਨਾ,
ਹਾਂ, ਨਾਰੀਅਲ ਦਾ ਆਪਣੇ ਕੋਲ ਟਰੱਕ ਲੱਗਦਾ ਮੋਗਾ ਰੋਡ ਤੇ, ਮੋਗਾ ਰੋਡ ਤੇ ਆਪਣੇ ਕੋਲ ਟਰੱਕ ਲੱਗਦਾ।
ਇਹ ਮਹਿੰਗਾ ਕਦੋਂ ਹੋਈ ਜਾਂਦਾ ਜੀ ਇਹਨਾਂ? ਠੀਕ ਆ, ਆਪਣੇ ਕੋਲੇ ਕੀ ਰੇਟ ਆ ਜੀ ਇੱਕ ਦਾ?
ਹਾਂ, ਇੰਡਸਟਰੀ ਏਰੀਆ 'ਚ ਆ। ਫੜੀ ਤੋਰੀਆਂ, ਤੋਰੀਆਂ ਬਾਹਰ ਰੱਖ ਲਾ।
ਸਹੀ ਹੈ ਜੀ। ਇੱਕ ਕੀ ਰੇਟ ਵਿਕੀ ਜਾਂਦਾ ਬਾਊ ਇੱਕ ਪੀਸ ਉੱਥੇ?
ਬਹੁਤ ਬਹੁਤ 2 ਕਿਲੋ ਹੋ ਗਿਆ ਕਿ ਨਹੀਂ?
ਹਾਂ ਬਾਊ, ਮੇਰੀ ਗੱਲ ਸੁਣੋ, ਜਿੱਥੋਂ ਆਪਾਂ ਲੋਕਲ ਮਤਲਬ ਇਹ ਲਿਆਉਂਦੇ ਆ ਨਾਰੀਅਲ ਪਾਣੀ ਵਾਲਾ ਜੋ, ਉੱਥੇ ਤਾਂ 20-25 ਹੋਊ, ਇਹ ਇੰਨਾ ਰੇਟ ਕਦੋਂ ਵੱਧ ਜਾਂਦਾ ਇੱਥੇ ਆ ਕੇ?
ਨਹੀਂ, ਦੇਖੋ, ਨਾਰੀਅਲ ਪਾਣੀ ਦਾ ਰੇਟ ਹੈ 65-70 ਰੁਪਏ, ਮਗਰੋਂ 50-55, ਕਿਰਾਇਆ ਬਹੁਤ ਪੈ ਜਾਂਦਾ ਨਾ।
ਉੱਥੇ ਦਾ ਕਿਰਾਇਆ ਪੈ ਜਾਂਦਾ, ਤਾਂ ਕਰਕੇ ਰੇਟ ਵੱਧਦਾ ਜੀ।
ਹਾਂ
ਅੱਜ ਦੇ ਟਾਈਮ ਦੇ ਵਿੱਚ 80 ਦਾ ਰੇਟ ਆ ਜੀ, ਜੇ ਆਪਾਂ ਪੀਣ ਜਾਂਦੇ ਆ।
ਹਾਂ, ਉਹ ਖਰਚਾ ਤਾਂ ਲਊਗਾ ਹੀ ਅਗਲਾ ਨਾ।
ਰੇਟ ਜ਼ਿਆਦੇ ਆ ਨਾ, ਆਮ ਬੰਦੇ ਵਾਸਤੇ ਜ਼ਿਆਦੇ ਰੇਟ, ਹਰੇਕ ਬੰਦਾ ਨਹੀਂ ਪੀ ਸਕਦਾ ਇਹਨੂੰ ਜੀ।
ਹਾਂ, ਜ਼ਿਆਦੇ। ਉਹ ਫਿਰ ਸੂਏ ਦਾ ਪਾਣੀ ਪੀ ਲਓ, ਕੋਈ ਨਾਰੀਅਲ ਪਾਣੀ ਜ਼ਰੂਰੀ ਪੀਣਾ ਹੈ? ਠੰਡਾ ਪਾਣੀ ਪੀਓ।
ਇਹ ਵੀ ਠੀਕ ਆ, ਇਹ ਵੀ ਠੀਕ ਆ ਜੀ ਗੱਲ। ਲੈ ਬਈ, ਬਾਊ ਦਾ ਨੰਬਰ ਫਿਲਹਾਲ ਬਾਊ ਕੋਲੇ ਅੰਬ ਸੀਗੇ ਇੱਧਰ ਤੇ ਬਾਕੀ ਸਾਰੀ ਵੈਰਾਈਟੀ ਹੁੰਦੀ ਆਲਮੋਸਟ, ਹੁਣ ਤਾਂ ਵੈਗੀ ਆ।
ਹਾਂ
9780459769 ਬਾਊ ਦਾ ਨੰਬਰ ਆ।
ਹਾਂ, ਵਧੀਆ ਵਧੀਆ ਵਧੀਆ।
ਹੋਰ ਠੀਕ ਹੈ ਜੀ, ਕਿਆ ਮਸਤ ਤਾਂ ਕਿਆ ਲੜ ਗਏ।
ਚੱਲ ਗਏ।
ਲੈ ਬਾਈ, ਲੈ ਬਈ, ਇੱਧਰ ਆ ਪਿਆ ਨਾਰੀਅਲ, ਜਿਹੜੇ ਰੇਟ ਵਧੀ ਤੁਰੀ ਜਾਂਦਾ, ਵਧੀ ਤੁਰੀ ਜਾਂਦਾ। ਬਾਈ ਤੋਂ ਨੌਲੇਜ ਲੈਨੇ ਆ ਇਹਦੀ, ਯਾਰ ਇਹ ਰੇਟ ਕਾਹਤੋਂ ਵਧੀ ਤੁਰੀ ਜਾਂਦਾ ਬਾਈ ਦਾ? 80-80 ਰੁਪਈਏ ਦਾ ਨਾਰੀਅਲ ਜਿਹੜਾ। ਓ ਬਾਈ, ਠੀਕ ਹੈ ਜੀ, ਸਿੱਧਾ ਕਿਵੇਂ ਬਾਈ? ਸਿੱਧਾ ਕਹਿਵਾ। ਬੜਾ ਬਾਈ, ਲੀਚੀ ਆਉਣ ਲੱਗ ਗਈ ਮੰਡੀ ਦੇ ਵਿੱਚ, ਲੀਚੀ ਆ, ਲੀਚੀ ਆ ਬਾਈ ਵਾਕਈ ਯਾਰ, ਇਹਨੂੰ ਪੈਕ ਬੜਾ ਕੀਤਾ ਪਿਆ ਗੁਰੂ ਇਹਨੂੰ। ਲੈ ਬਾਈ, ਵਾਕਈ ਲੀਚੀ ਆਉਣ ਲੱਗ ਗਈ ਮੰਡੀ ਦੇ ਵਿੱਚ। ਜਿਹੜੇ ਆਂਦੇ ਲੀਚੀ ਨਹੀਂ ਆਉਂਦੀ, ਲੀਚੀ ਨਹੀਂ ਆਉਂਦੀ, ਭਾਈ ਤਾਂ ਬਾਈਆਂ ਦਾ ਵੀ ਲੀਚੀ ਦਾ ਬਾਜ਼ਾਰ ਕਿੰਨਾ ਚੱਲ ਗਿਆ ਜੀ। ਇਹ ਕੀ ਹਿਸਾਬ ਨਾਲ ਵਿਕੀ ਜਾਂਦੀ ਬਾਈ ਆ?
ਲੀਚੀ ਭਾਈ, ਲੀਚੀ 200, 200 ਕੱਢਦਾ ਹੈ।
ਹਾਂ,
180 ਰੁਪਏ ਜੀ, 180।
180 ਰੁਪਏ ਵਿਕੀ ਜਾਂਦੀ ਆ ਬਾਈ ਲੀਚੀ। ਲੈ ਵੇਖ ਇੱਧਰ, ਬੱਲੇ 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 ਬੱਲੇ, ਕੀ ਬਾਤ ਆ ਬਾਈ ਯਾਰ, ਹਨਾ? 180 ਰੁਪਏ ਕਿਲੋ। ਘੈਂਟ। ਇਹ ਕਿਹੜੀ ਆਈ ਬਾਈ?
ਰਾਮਨਗਰ।
ਰਾਮਨਗਰ ਦੀ। ਲੈ ਬਾਈ, ਹੁਣੇ ਹੀ ਸ਼ੁਰੂ ਹੋਈ ਵਾਲੇ ਤਾਜੀ ਵੈਰਾਈਟੀ, ਪਹਿਲਾ ਦਿਨ ਵਾਲੇ ਲੀਚੀ ਦਾ, ਕਿਉਂਕਿ ਵੀਡੀਓ ਬਣਾਉਂਦੇ ਆ ਪਹਿਲੇ ਦਿਨ ਤੇ ਲੀਚੀ ਜੀ ਦੇ ਚੱਕਣੀ ਆ। 180 ਰੁਪਏ ਕਿਲੋ ਦੇ ਹਿਸਾਬ ਨਾਲ ਜਿਹੜਾ ਬਾਜ਼ਾਰ ਮੰਡੀ ਦੇ ਵਿੱਚ ਚੱਲਿਆ ਜੀ ਅੱਜ ਬਾਈ, ਹਨਾ? ਆ ਵੀ ਲੀਚੀ ਹੈ ਬਾਈ ਸਾਰੀ, ਇਹ ਹੁਣੇ ਆਈ ਹੈ ਜਾਨੀ ਵਾਲੇ, ਇਹ ਵਿਕੂਗੀ ਵਾਲੇ ਹੁਣ। ਹਾਂ, ਕਿੰਨੀ ਡਿਮਾਂਡ? 180 ਰੁਪਏ ਡਿਮਾਂਡ ਕਰੀ ਜਾਂਦੇ, 180 ਰੁਪਏ।
180 ਰੁਪਏ ਕਿਲੋ। ਹਾਂਜੀ ਹਾਂਜੀ।
ਤੇ ਅੰਬ ਦਾ ਬਾਜ਼ਾਰ ਬਾਈ ਕਿਵੇਂ ਚੱਲੀ ਜਾਂਦਾ ਜੀ?
ਅੰਬ ਵਧੀਆ 65-70 ਰੁਪਏ ਕਿਲੋ।
65-70 ਰੁਪਏ ਕਿਲੋ ਟੌਪ ਦਾ।
ਉਹ ਵਧੀਆ ਅੰਬ ਉਧਰ ਲੱਗੇ ਹੋਏ ਆ।
ਹਾਂ, ਉਹ ਲੱਗੇ ਬਾਈ ਯਾਰ, 65-70 ਰੁਪਏ ਕਿਲੋ ਦਾ ਬਾਜ਼ਾਰ ਜਿਹੜਾ ਅੰਬ ਦਾ ਰਹਿ ਗਿਆ। ਬਾਕੀ ਨੰਬਰ ਦੇ ਗਿਆ ਨਾ ਤੁਹਾਨੂੰ ਸੇਠਾਂ ਦਾ। ਬਾਈ ਯਾਰ, ਆਹ ਕਾਹਤੋਂ ਰੇਟ ਵਧੀ ਜਾਂਦਾ ਇੰਨਾ ਯਾਰ? ਇਹਦਾ ਰੀਜ਼ਨ ਦੱਸੋ ਯਾਰ।
ਇਹ ਗਰਮੀ ਕਰਕੇ ਮਹਿੰਗੀ ਹੈ ਨਾ, ਗਰਮੀ ਕਰਕੇ।
ਗਰਮੀ ਕਾ ਨਹੀਂ, ਮਗਰੋਂ ਰੇਟ ਵੀ ਇੰਨਾ ਵੱਧ ਗਿਆ ਤਾਂ ਬਾਈ।
ਇਹ ਪਿੱਛੇ ਹਾਂ, ਇਹ ਚੋਂ ਜ਼ਿਆਦਾ ਮਾਰਜਨ ਨਹੀਂ ਹੁੰਦਾ ਹੈਗਾ।
ਹਾਂ,
67 ਰੁਪਏ 70 ਰੁਪਏ ਪੀਸ ਤਾਂ ਮੰਡੀ ਦਾ ਹੀ ਭਾਅ।
67 ਰੁਪਏ ਭਾਅ ਦੇ ਉਹ 80 ਮਤਲਬ ਆਪਾਂ ਨੂੰ ਬਾਹਰੋਂ ਮਿਲੀ ਜਾਂਦਾ ਜੀ, ਉਹ ਜਿਹੜਾ ਆਪਾਂ ਆਮ ਪੀਂਦੇ ਨਾ 70-75 ਰੁਪਏ ਨਾ।
ਹਾਂ ਬਸ ਜ਼ਿਆਦਾ ਨਹੀਂ ਹੁੰਦਾ, 5-7 ਰੁਪਏ ਪੀਸ ਅੱਗੋਂ ਰੇਹੜੀ ਵਾਲੇ ਨੂੰ ਬਚਦਾ।
ਹਾਂ, ਲਿਜਾਂਦੇ ਇੱਥੋਂ ਹੀ ਆ ਬਾਈ ਉਹ ਜਿਹੜੇ ਇੱਥੇ ਮਤਲਬ ਲੱਗੇ ਆ।
ਹਾਂ, ਇੱਥੋਂ ਹੀ ਸਾਰੇ ਜਿਹੜੇ ਮੋਗਾ ਰੋਡ ਤੇ ਲੱਗੇ ਹੋਏ ਆ ਜਾਂ ਸਾਰੇ ਇੱਥੋਂ ਜਾਈ ਜਾਂਦੇ ਆ 67 ਰੁਪਏ ਦੇ ਹਿਸਾਬ ਨਾਲ।
ਹਾਂ, ਸਾਰੇ ਇੱਥੋਂ ਜਾਂਦੇ ਆ। 67 ਰੁਪਏ ਹਿਸਾਬ ਨਾਲ ਲੈ ਕੇ 80 ਰੁਪਏ ਵਿਚਾਰੇ ਵੇਚੀ ਜਾਂਦੇ ਤੇ ਫਿਰ ਵੀ ਠੀਕ ਆ ਯਾਰ, ਹਨਾ?
ਹਾਂ,
ਇਹ ਬਾਈ ਪਿੱਛੋਂ ਮਤਲਬ ਇਹਦਾ ਖਰਚਾ ਜ਼ਿਆਦਾ ਪੈਂਦਾ ਜਾਂ ਪਿੱਛੋਂ ਰੇਟ ਦਾ ਇੰਨਾ?
ਪਿੱਛੇ ਹੀ ਤੇਜ਼ ਆ ਇਹ ਬਈ, ਇਹ ਡਿਮਾਂਡ ਬਹੁਤ ਹੁੰਦੀ ਆ ਗਰਮੀਆਂ 'ਚ ਇਹਦੀ।
ਜਿੱਥੋਂ ਮੰਨ ਲਾ ਆਈ ਜਾਂਦਾ ਉੱਥੋਂ ਰੇਟ ਕਿੰਨਾ ਕੁ ਹੋਊਗਾ ਅੰਦਾਜ਼ਾ ਉੱਥੇ
ਹਾਂ, ਬਹੁਤ ਬਹੁਤ। ਇਹ ਸਾਨੂੰ ਖੁਦ ਨੂੰ ਇੱਥੇ 65 ਰੁਪਏ ਪੀਸ ਇਹ ਖੁੱਲਦਾ, 2 ਰੁਪਏ ਪੀਸ ਸਾਨੂੰ ਬਚਣਾ ਇਹ, ਬਸ ਇੰਨੀ ਕੀ ਮਾਰਜਨ ਹੈ ਇਹਦੇ 'ਚ।
ਖੁੱਲਦਾ? 2 ਰੁਪਏ ਫਿਰ ਤੁਹਾਨੂੰ ਬਚਣਾ ਇੰਨਾ, ਜਾਨੀ ਜ਼ਿਆਦਾ ਦੂਰੋਂ ਆਉਂਦਾ ਬਈ ਜਾਂ ਭਾੜਾ ਪੈ ਜਾਂਦਾ ਹਨਾ, ਬਹੁਤ ਦੂਰੋਂ ਆਉਂਦਾ ਤਾਂ ਕਰਕੇ ਭਾੜਾ ਵੀ ਪੈਂਦਾ ਬਈ ਇਹਦੇ।
ਹਾਂ, ਦੂਰੋਂ ਬਹੁਤ ਦੂਰੋਂ ਆਂਦਾ। ਹਾਂ, ਲੀਚੀ ਕਿੰਨੇ ਕ੍ਰੇਟ ਬਾਊ ਨੇ ਲੈਣੇ ਆ ਪਤਾ ਨਹੀਂ।
ਵਾਕਈ ਜਿਹੜੇ ਵੀਰ ਭਰਾ ਪੁੱਛਦੇ ਨੇ ਮਹਿੰਗਾ ਬੜਾ ਯਾਰ, ਆਮ ਬੰਦਾ ਤਾਂ ਨਹੀਂ ਪੀ ਸਕਦਾ, ਉਹ ਤਾਂ ਨਲਕੇ ਦਾ ਪਾਣੀ ਪੀ ਸਕਦਾ।
ਆਹਾ, ਇਹ ਬਿਮਾਰ ਹੀ ਪੀਂਦੇ ਆ।
ਸਾਥੀ ਆ ਬਈ ਲੀਚੀ।
ਸਹੀ ਗੱਲ ਆ ਬਾਈ। ਤੇ ਲੀਚੀ ਬਾਈ ਕਿਹੜੀ ਸਾਈਡ ਦੀ ਆਈ ਦੱਸਿਆ?
ਲੀਚੀ ਰਾਮਨਗਰ ਉੱਤਰਾਖੰਡ ਦੀ ਹੈ ਫਿਰ।
ਰਾਮਨਗਰ ਦੀ ਆਈ ਲੀਚੀ। ਪਹਿਲਾ ਦੇਣਾ ਬਾਈ ਅੱਜ 180 ਰੁਪਏ ਰੇਟ ਕੱਢਿਆ ਜੀ।
ਹਾਂ, ਅੱਜ ਪਹਿਲਾ ਦਿਨ। 180 ਰੁਪਏ ਕਿਲੋ।
ਸਹੀ ਆ ਬਾਈ ਹਨਾ। ਤੇ ਜਿਵੇਂ ਨਾਰ ਬਾਈ ਬਹੁਤ ਲਾਲ ਖਾਕੇ ਪਏ ਇਹਨਾਂ ਦਾ ਬਾਜ਼ਾਰ ਕਿੰਨਾ?
ਨਾਰ 1500 ਰੁਪਏ ਦਾ ਡੱਬਾ, 10 ਕਿਲੋ ਨਾਰ 150 ਰੁਪਏ ਕਿਲੋ।
1500 ਰੁਪਏ ਦਾ 10 ਕਿਲੋ ਨਾਰ 1500 ਰੁਪਏ ਦਾ। ਸੇਬ ਦਾ ਬਾਜ਼ਾਰ ਬਾਈ ਜਿਵੇਂ ਆ ਪਿਆ ਜੀ ਸੇਬ 1200।
ਸੇਬ 1200 ਰੁਪਏ।
ਚੀਕੂ ਨਹੀਂ ਆਇਆ ਸੀ ਬਾਈ?
ਚੀਕੂ ਨਹੀਂ ਆਇਆ ਅੱਜ।
ਚੀਕੂ ਖਤਮ ਹੋ ਗਿਆ ਜਾਨੀ ਮੈਂ ਕਦੀ ਗੱਲ ਆ ਨਾ, ਘਟ ਗਿਆ।
ਚੀਕੂ ਹਾਂ ਹੁਣ ਘਟ ਗਿਆ, ਗਰਮੀਆਂ ਖਰਾਬ ਹੁੰਦਾ।
ਆੜੂ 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 ਵੀ ਘਟ ਗਿਆ ਬਾਈ, 50 ਰੁਪਏ ਕਿਲੋ।
ਆੜੂ ਵਿਕਿਆ 50 ਰੁਪਏ ਕਿਲੋ।
ਆ ਕੀ ਪਿਆ ਜੀ ਜਿਵੇਂ ਇਧਰ ਆ ਚੀਕੂ ਪਿਆ ਵੇ, ਚੀਕੂ ਕੇ ਹੋਰ ਦਾ ਨਾ।
ਚੀਕੂ ਕਿਸੇ ਹੋਰ ਦਾ ਆਇਆ ਨਾ।
ਲੈ ਬਈ ਬਾਈ ਨੇ ਸਾਰੇ ਰੇਟ ਗਿਣਾ ਦੇ ਨਾ। ਸੇ ਹੋ ਗਿਆ, ਅੰਬ ਹੋ ਗਿਆ ਤੇ ਦਾਹ ਹੋ ਗਈ।
ਪਪੀਤਾ, ਕੇਲਾ ਸਾਰੇ।
ਪਪੀਤਾ ਕੇ ਪਪੀਤੇ ਦਾ ਰੇਟ ਦੱਸੀ ਬਾਈ ਯਾਰ।
ਪਪੀਤਾ 25 ਤੋਂ 30 ਰੁਪਏ।
25 ਤੋਂ 30 ਰੁਪਏ ਜਿਹੜਾ ਪਪੀਤੇ ਦਾ ਬਾਜ਼ਾਰ। ਇੱਕ ਮਸੰਮੀ ਦਾ ਗੱਟਾ ਕਿੰਨੇ ਦਾ ਬਾਈ?
ਹਾਂ, ਮਸੰਮੀ ਦਾ, ਮਸੰਮੀ ਨਹੀਂ ਆਉਂਦੀ ਵੀ ਸਾਡੇ ਕੋਲ ਯਾਰ। ਨਹੀਂ, ਆਪਣੇ ਨਹੀਂ ਆਉਂਦੀ।
ਆਪਣੇ ਨਹੀਂ ਆਉਂਦੀ ਹਨਾ, ਅੰਦਾਜ਼ਾ ਹੋਊਗਾ 1300-1400 ਦੇ ਨੇੜੇ ਤੋਂ ਨਾ, ਇੰਨਾ ਕੁ ਰੇਟ।
ਹਾਂ, ਇਹੀ ਹੋਊਗਾ ਬਈ ਯਾਰ।
98885 20701, 98899 20701 ਨਾ ਬਾਈ, ਬਾਈ ਦਾ ਨੰਬਰ ਆ, ਸ਼੍ਰੀ ਕ੍ਰਿਸ਼ਨਾ ਟ੍ਰੇਡਿੰਗ ਕੰਪਨੀ।
ਹਾਂ, 20 700। ਹਾਂ,
ਠੀਕ ਹੈ ਬਾਈ ਜੀ, ਓਕੇ ਭਰਾ, ਬਹੁਤ ਜੀ।
ਓਕੇ ਓਕੇ।
ਲੈ ਬਾਈ ਅੱਜ ਦਸ਼ਮੇਸ਼ ਫਰੂਟ ਕੰਪਨੀ ਤੇ ਲੀਚੀ ਆਉਣ ਲੱਗ ਗਈ ਸਿਰੇ ਦੀ ਕੁਆਂਟੀਟੀ ਆ ਗਈ ਬਾਈ ਲੀਚੀ।
ਆ ਗਈ ਵੀ ਲੀਚੀ।
ਕੀ ਰੇਟ ਵੇਖੀ ਬਾਈ ਇਹ?
ਇਹ ਲੱਗੀ 125 ਰੁਪਏ ਕਿਲੋ।
125, ਪੱਕੀ ਗੱਲ ਆ?
ਪੱਕੀ ਗੱਲ, ਪੱਕੀ ਗੱਲ।
125 ਦੇ ਹਿਸਾਬ ਨਾਲ ਦੇਣੀ ਆ ਪਰ ਪੱਕੀ ਗੱਲ ਆ?
ਹਾਂ, ਦੇ ਦੇ ਦਾਂਗੇ, ਦੇ ਦਾਂਗੇ, ਦੇ ਦਾਂਗੇ।
ਲਾ ਬਈ 125 ਰੁਪਏ ਕਿਲੋ ਦੇ ਹਿਸਾਬ ਨਾਲ।
ਕੋਈ ਤੱਤਾ ਕਰੋ, 120 ਵੀ ਦੇ ਦਾਂਗੇ,
ਜਿਹੜਾ ਤੱਤਾ ਕਿਹੜਾ ਬੜਾ ਆ ਗਿਆ ਉਹਨੂੰ 120 ਵੀ ਦੇ ਦਾਂਗੇ।
ਦੇ ਦਾਂਗੇ, ਦੇ ਦਾਂਗੇ, ਦੇ ਦਾਂਗੇ।
ਅੰਬ ਬਈ ਆਲੇ ਕੁਆਲਿਟੀ ਆ 65 ਰੁਪਏ ਕਿਲੋ।
ਹੈ ਅੰਬ ਗਿਆ 65 ਰੁਪਏ ਕਿਲੋ।
ਤੇ ਬਈ ਉਹ ਵੀ ਟਮਾਟਾ, ਕਿਆ ਬਾਤ ਆ।
ਇਹ ਆ ਉਪੀ ਟੁਹਾਣਾ, ਟੁਹਾਣਾ।
ਤੇ ਉਹ ਬਈ ਆਲੂ ਬੁਖਾਰਾ ਬਈ
ਇਹ ਵੇਖਿਆ ਰੈੱਡ ਬੂਟ 165 ਰੁਪਏ ਕਿਲੋ।
165 ਰੁਪਏ ਤੇ ਗੋਲਡ ਸਟਾਰ ਦੀ ਕਿੰਨੇ ਦੀ ਆ?
ਗੋਸ਼ਟ 400 ਵਿੱਚ ਨੈਟ। ਹੁਣ 300, ਹੁਣ 380 ਵੀ ਦੇ ਦਿਆਂਗੇ।
ਪੱਕੀ ਗੱਲ ਆ? 380 ਰੁਪਏ ਤੇ ਆਪਣੇ। ਲੈ ਬਈ ਪਾਣੀ ਵਾਲਾ ਨਾਰੀਅਲ ਤੁਹਾਨੂੰ ਗਿਣਾਉਣ ਲੱਗੇ ਆ ਸੇਠਾਂ ਦੀ ਦੁਕਾਨ ਤੇ।
ਉੱਪਰ ਰੱਖ ਕੇ ਜਿਹੜਾ ਵਾਲਾ ਰੱਖ ਕੇ ਘਟਾ ਦਾ
ਮਸੰਮੀ ਦਾ ਗੱਟਾ ਤੁਹਾਨੂੰ ਦੱਸਾਂਗੇ ਖਰਬੂਜ 1350 ਰੁਪਏ ਦਾ ਬਈ, ਚੱਕ ਲਓ 20 ਪੀਸ ਬਈ।
1350 ਰੁਪਏ ਦਾ ਘਟਾ ਵੀ।
ਇਹ ਸਾਰਾ ਬਈ ਆਪਣੇ ਹੀ ਜਾਂਦਾ ਇੱਥੇ, ਜਿਹੜੇ ਬੈਠੇ ਆ ਸੜਕ ਤੇ ਹਾਈਵੇ ਤੇ ਬੈਠੇ ਜਿੰਨੇ ਬੰਦੇ, ਇੱਥੋਂ ਮੰਡੀ 'ਚੋਂ ਜਾਂਦਾ ਮਾਲ ਕਿ ਡਾਇਰੈਕਟ ਮੰਗਾਉਂਦੇ ਆ ਉਹਦੇ?
20 ਪੀਸ, 20 ਪੀਸ। ਆਪਣੇ ਹੀ, ਆਪਣਾ ਹੀ, ਆਪਣਾ ਆਪਣਾ। ਹਾਂ ਸਰ, ਆਪਣੇ ਹੀ ਜਾਂਦਾ ਹੈ। ਹਾਂ, ਮੰਡੀ ਨੂੰ ਜਾਂਦਾ, ਮੰਡੀ ਨੂੰ ਨਹੀਂ, ਮੰਡੀ ਨੂੰ ਜਾਂਦਾ ਹੈ ਜੀ।
ਮੰਡੀੋਂ ਹੀ ਜਾਂਦਾ। ਤੇ ਆਹ ਬਈ ਆ ਗਈ ਕੀਵੀ, ਕੀਵੀ ਦਾ ਰੇਟ ਕਿੰਨਾ ਬਾਈ?
ਹਾਂ, ਕੀਵੀ 1050 ਰੁਪਏ 24 ਪੀਸ।
1050 ਰੁਪਏ। ਤੇ ਆਹ ਕਿੰਨੇ ਦੀ ਕਰਤੀ ਬਾਈ?
ਇਹ ਮਸੰਮੀ 1400 ਰੁਪਏ ਦੀ ਹੈ।
ਬਾਈ 1350 ਦੀ।
ਤੇਰੇ ਕਹਿੰਦੇ 1350 ਦੀ।
ਜਿਹੜਾ ਵੀਡੀਓ ਵੇਖ ਕੇ ਆਊ, ਜਿਹੜਾ ਵੀਡੀਓ ਵੇਖ ਕੇ ਆਊਗਾ 1350 ਦੀ ਕਰਤੀ ਯਾਰ।
ਆਹੋ, ਉਹ 1330 ਵੀ ਦੇ ਦੂੰਗਾ।
ਬਸ ਸਹੀ ਹੈ ਕੰਮ ਬਾਈ। 1330 ਵੀ ਦੇ ਦੂੰਗਾ। ਤੇ ਨਾਰ ਬਾਈ, ਨਾਰ 1300 ਰੁਪਈਏ ਦਾ ਡੱਬਾ ਵੀ।
ਇਹ ਨਾਰ 1300 ਰੁਪਏ ਦਾ ਡੱਬਾ 10 ਕਿਲੋ ਦਾ
ਉਹ ਬਾਹਰਲਾ ਮਤੀਰਾ ਗਿਆ, ਉਹ ਕੀ ਰੇਟ ਆ ਬਾਈ? ਤੇ ਲੋਕਲ ਹੀ ਆ?
ਹੈ। ਲੋਕਲ ਲੋਕਲ ਹੀ ਆ, 6 ਰੁਪਏ ਕਿਲੋ।
ਲੋਕਲ ਹੀ ਕੀ ਰੇਟ? 6 ਰੁਪਈਏ ਦੇ ਹਿਸਾਬ ਨਾਲ ਲੈ ਜਾ। ਲੈ ਬਈ ਪਿਆਜ਼ ਆ ਗਏ ਬਾਈ ਕੋਲੇ ਨਾਸ਼ਕ ਦਾ।
ਇਹ ਹੈ ਨਾਸਕ ਵਾਲਾ, ਇਹ 17 ਰੁਪਏ ਕਿਲੋ।
ਕੀ ਰੇਟ ਆ ਬਾਈ ਇਹ? 17 ਰੁਪਈਏ ਰੱਖਣ ਵਾਲਾ।
ਇਹ ਰੱਖਣ ਵਾਲਾ, ਹਾਂ, ਉਹ ਪੜੀ ਵੇਚਦੇ, ਤੈਨੂੰ ਪਤਾ ਆਪਣੀ ਦੁਕਾਨਦਾਰੀ ਦਾ।
ਤੇ ਜਿਹੜਾ 12 11 ਬਾਈ ਉਹ ਵੀ ਹੈਗਾ, ਉਹ ਨਹੀਂ ਰੱਖਦੇ ਆ। 17 ਰੁਪਈਏ ਟੌਪ ਕੁਆਲਿਟੀ ਆ ਯਾਰ ਬਾਈ। ਤੇ ਲਸਣ ਬਾਈ ਚਿੱਟੇ ਬਗਲੇ,
ਹਾਂ, ਹੈ ਚਿੱਟੇ ਵੇ ਲਸਣ ਵਧੀਆ ਵੇ, ਬਾਹਰ ਵੇਚ ਗਿਆ ਉਹ।
ਉਹ ਕੀ ਰੇਟ ਆ?
ਉਹ 150 ਰੁਪਏ ਰੋਜ਼ ਚਾਈਨਾ ਵਾਲਾ।
150 ਰੁਪਈਏ ਕਿਲੋ ਚੈਨ ਵਾਲਾ ਬਾਈ। ਸਾਰੇ ਰੇਟ ਬਾਈ ਨੇ ਗਿਣਾਏ ਆ ਬਾਈ ਹਨਾ। ਤੇ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਹਾਂ,
ਪਪੀਤੇ ਦਾ ਬਾਜ਼ਾਰ ਰਹਿ ਗਿਆ ਬਾਈ ਕੱਲਾ, ਇਹਦਾ ਰੇਟ ਜ਼ਰੂਰ ਦੱਸ।
ਪਪੀਤਾ 30 ਰੁਪਏ ਕਿਲੋ ਖੁੱਲੀ ਬਾਅਦ ਬਾਅਦ ਚੋਂ 25 ਰੁਪਏ ਕਿਲੋ।
ਪਪੀਤਾ ਰਹਿ ਗਿਆ 30 ਰੁਪਈਏ ਕਿਲੋ ਖੁੱਲੀ ਆਵਾਜ਼। ਬਾਈ ਗੋਭੀ ਕਹਿੰਦੇ ਅੱਜ ਕਿਵੇਂ ਰੇਟ ਆ?
ਗੋਭੀ ਬੜੀ ਪਈ ਹੈ।
ਨਹੀਂ 60 65 ਵੀ ਸੀ ਚੌਥੇ ਪੰਜਵੇਂ ਅੱਜ।
ਆਓ, ਉਹ ਤਾਂ ਅੱਜ ਨਹੀਂ ਵਿਕੀ ਹੈ।
ਅੱਜ ਕਿੰਨੀ ਆ? ਅੱਜ ਕਿੰਨੀ ਆ?
ਉਹ ਗੋਭੀ ਕਿਵੇਂ ਗਈ ਹੈ, ਮੈਨੂੰ ਪਤਾ ਨਹੀਂ।
30 30 ਰੁਪਏ।
30 ਰੁਪਏ, 30 ਰੁਪਏ।
ਲੈ ਬਈ 30 ਤੇ ਆ ਗਈ ਗੋਭੀ ਬਾਈ ਹਨਾ। ਬਾਈ ਨੇ ਸਾਰੇ ਰੇਟ ਗਿਣਾਏ ਆ ਜੀ।
ਆ ਕੱਢਦੀ ਮਾੜੀ ਵੀਡੀਓ ਆਉਣੀ ਆ ਵੀਡੀਓ ਕੱਢਦੀ ਮਾੜੀ ਜੀ।
ਤੇ ਬਾਈ ਦਾ ਨੰਬਰ ਆ ਗਿਆ ਜਿਹੜਾ ਇੱਧਰ ਹੈਂ, ਤੇ 9881000132 40, 99881000132, 99881000132।
99881।
ਠੀਕ ਆ ਬਾਈ ਜੀ ਸੇਠ ਸਾਹਿਬ। ਲੈ ਬਈ 90 ਰੁਪਏ ਕਿਲੋ ਜਿਹੜਾ ਹਰਾ ਮਟਰ ਵਿਕ ਗਿਆ ਬਾਈ ਦਸ਼ਮੇਸ਼ ਵਾਲਿਆਂ ਦੇ ਹਨਾ, ਜਿਹੜੇ ਬਾਈ ਨਾਲ ਹੁਣੇ ਗੱਲ ਕਰ। ਬਾਈ ਸੱਚੀ 90 ਰੁਪਏ ਵੀ ਗਿਆ ਇਹ? ਕੁਆਲਿਟੀ ਬਾਈ ਸੁਧਾਰ ਹੋ ਗਿਆ, ਜਿਹੜਾ ਅੱਗੇ ਮੀਂਹ ਕਣੀ ਨਾਲ ਥੋੜਾ ਹਨੇਰੀ ਨੂਰੀ ਨਾਲ ਮਿੱਟੀ ਮੁੱਟੀ ਲੱਗੀ ਸੀ ਮਟਰਾਂ ਨੂੰ, ਉਹਦੇ 'ਚ ਕੁਆਲਿਟੀ ਸੁਧਾਰ ਆ ਗਿਆ ਬਾਈ ਹਨਾ। ਫੁੱਲ ਘੈਂਟ ਕੁਆਲਿਟੀ ਬਣ ਗਈ ਹੈ, ਦੇਖ ਲਓ ਤੁਸੀਂ ਨੇੜੋਂ ਜਮਾਂ ਵੀਡੀਓ 'ਚ। ਤੇ ਇਹ ਵਿਕਦਾ 90 ਰੁਪਏ ਕਿਲੋ ਬਾਈ ਬਾਜ਼ਾਰ ਇਹਦਾ। ਤੇ ਤੁਸੀਂ ਹਿਸਾਬ ਲਾ ਲਓ ਵੀ ਅੰਦਰ 90 ਆ ਤੇ ਬਾਹਰ ਕੀ ਰੇਟ ਵਿਕੂਗਾ, ਕੀ ਰੇਟ ਵਿਕੂਗਾ ਬਈ ਬਾਹਰ? ਹੈਂ 120 150 ਵਿਕੂਗਾ ਇਹ ਹਨਾ। 150 ਰੁਪਏ ਤੁਹਾਨੂੰ ਅੱਜ ਰੇਹੜੀਆਂ ਤੇ ਬਾਈ ਇਹ ਮਿਲਣਾ, ਤੁਹਾਨੂੰ ਦੱਸ ਦਈਏ। ਤੇ ਆ ਵੇ ਲੋ ਕੱਦੂ, ਕੱਦੂ ਦਾ ਬਾਜ਼ਾਰ ਕਿਹੜਾ ਫਿਲਹਾਲ ਸੁਧਾਰ ਹੋ ਗਿਆ ਬਾਈ, 8-10 ਰੁਪਏ ਦੇ ਨੇੜੇ ਤੇੜੇ ਕੱਦੂ ਜਿਹੜਾ ਵਿਕੀ ਜਾਂਦਾ ਹਨਾ।
ਹਾਂਜੀ ਹਾਂਜੀ।
ਵੇਖਣਾ ਬਾਈ ਚਾਰੀ ਅੰਬ ਕਿੰਨਾ
ਚਾਰੀ ਆਵੇ 25 30 25 30।
ਤੂੰ ਨਾ ਚਾਰੀ ਅੰਬ 25-30 ਰੁਪਏ ਦਾ ਬਾਜ਼ਾਰ ਜਿਹੜਾ ਚਾਰੀ ਅੰਬ ਦਾ ਫਿਰਦਾ ਜੀ ਹਨਾ।
ਨਹੀਂ, ਬਾਹਰੋਂ ਆਇਆ।
ਲੈ ਬਈ ਸਾਰੇ ਰੇਟ ਬਾਈਆਂ ਨੇ ਕਰਾਏ ਆ ਜੀ ਇੱਧਰ। ਤੇ ਆਹ ਰੇਟ ਜਿਹੜੇ ਮਿੱਤਰੋ ਕੋਟਕਪੂਰਾ ਦੀ ਮੰਡੀ ਦੇ ਵਿੱਚ ਜਿਹੜੇ ਬਈ ਚੱਲੀ ਜਾਂਦੇ ਆ ਜੀ। ਲੈ ਬਈ ਇੱਧਰ ਆਲੂ ਤੇ ਪਿਆਜ਼ ਦਾ ਰੇਟ ਬਾਈ ਤੋਂ ਗਿਣਾਉਣ ਲੱਗਿਆ ਵੀ ਜਿਹੜਾ ਕੀ ਚੱਲਿਆ ਜੀ। ਆਹ ਪਿਆ ਆਲੂ ਬਾਈ, ਇੱਧਰ ਆਹ ਪਿਆ ਜੀ ਆਲੂ ਹਨਾ। ਤੇ ਪਿਆਜ਼ ਦਾ ਰੇਟ ਵੀ ਤੁਹਾਨੂੰ ਗਿਣਾਉਣੇ ਆ ਬਾਈ। ਇੱਧਰ ਆ ਗਿਆ ਡਾਇਮੰਡ ਆਲੂ, ਡਾਇਮੰਡ ਆਲੂ ਤੇ ਨਾਸਿਕ ਪਿਆਜ਼ ਬਾਈ ਹਨਾ। ਤੇ ਬਾਊ ਤੋਂ ਬਾਊ ਕੀ ਹਾਲ ਚਾਲ ਹੈ ਜੀ ਮਹਾਰਾਜ, ਸਿਹਤਾਂ ਕਿਵੇਂ ਆਪਣੀਆਂ ਜੀ? ਬਾਊ ਕੀ ਰੇਟ ਲੱਗ ਗਿਆ ਜੀ ਆਲੂ ਆਹ ਲੜਦਾ ਜੀ?
ਆਲੂ ਇਹ 600 ਰੁਪਏ ਵਿਕੇ।
ਇਹ ਤਾਂ ਦੂਜਾ ਲੱਗਦਾ ਜੀ ਹਨਾ, ਪਹਾੜੀ ਆਲੂ ਆ ਗਿਆ।
ਹਾਂ, ਪਹਾੜੀ ਹੈ।
ਇਹ 600 ਰੁਪਏ ਜਿਹੜਾ ਆਹ ਪਿਆ ਜੀ ਐਲਆਰ
ਇਹ 600 ਤੋਂ 650 ਹੈ।
ਆ 600 ਤੋਂ ਲੈ ਕੇ 650 ਬਾਈ ਹਨਾ। ਤੇ ਉਹਦਾ ਬਾਜ਼ਾਰ ਜਿਹੜਾ ਐਲਆਰ ਦਾ 650 ਆ, ਇਹਦਾ ਵੀ 600 ਦੇ ਨੇੜੇ ਤੇ। ਡਾਇਮੰਡ ਦਾ ਬਾਜ਼ਾਰ ਜੀ
ਡਾਇਮੰਡ 550, 600।
550 ਤੋਂ ਲੈ ਕੇ 600 ਰੁਪਏ ਜਿਹੜਾ ਡਾਇਮੰਡ ਦਾ ਬਾਈ। ਜਿਹੜਾ ਪਖਰਾ ਚਿੱਟਾ ਆਲੂ ਆਉਂਦਾ ਹੁੰਦਾ ਉਹ ਮੰਡੀ ਦੇ ਵਿੱਚ ਬੰਦ ਹੋ ਗਿਆ। ਵੀਰ ਭਰਾ ਕਈ ਕਮੈਂਟ ਪੜਦੇ, ਉਹ ਤਾਂ ਨਹੀਂ ਮੰਗਾਈਦਾ ਕਿਉਂਕਿ ਡਾਇਮੰਡ ਚੱਲ ਪਿਆ ਜੀ, ਵਿਕਦਾ ਹੀ ਨਹੀਂ ਉਹ ਜੀ।
ਹਾਂ, ਉਹ ਨਹੀਂ ਆਉਂਦਾ। ਨਾ ਨਾ, ਉਹ ਵਿਕਦਾ ਹੀ ਨਹੀਂਗਾ।
ਜਿਵੇਂ ਆਹ ਆ ਗਿਆ ਜੀ ਇਧਰ ਨਾਸਿਕ ਦਾ ਪਿਆਰ ਜੀ 15 ਰੁਪਏ।
ਇਹ 15 ਰੁਪਏ ਵਿਕਿਆ।
ਨਹੀਂ, ਇਹ ਥੋੜਾ ਮੀਡੀਅਮ ਸਾਈਜ਼ ਆ ਗਿਆ ਜੀ।
ਹਾਂ, ਮੀਡੀਅਮ।
ਤੇ ਜਿਹੜਾ ਟੌਪ ਕੁਆਲਿਟੀ ਦਾ ਨਾ ਮੋਟਾ ਪਿਆਜ਼ ਉਹ 17 ਦਾ ਰੇਟ, 16 17 ਦਾ।
ਉਹ 16 17।
ਜਿਹੜਾ ਉਹ ਪਿਆ ਜੀ ਇਧਰ ਨਾ ਉਹ ਦੂਜਾ ਸੀਕਰ ਵਾਲਾ ਜੀ,
ਇੱਧਰ ਵੇਖ ਕੇ, ਇੱਧਰ ਵੇਖ ਕੇ, ਉਹ 10 ਰੁਪਏ ਕਿਲੋ ਵਿਕਿਆ।
ਉਹ 10 ਰੁਪਏ ਕਿਲੋ।
ਆ ਪਿਆ, ਆ ਪਿਆ,
ਆਹ 10 ਰੁਪਏ ਕਿਲੋ ਦੇ ਹਿਸਾਬ ਨਾਲ ਸਾਰਾ ਪਿਆਜ਼ ਚੱਲਿਆ ਜੀ ਹਨਾ।
ਬਹੁਤ ਮੋਟਾ ਪਿਆ ਇਹ।
ਇਹ ਖੁੱਲਾ ਪਿਆ ਜੀ, ਇਹ ਆਹ ਹੀ ਆ।
ਹਾਂ ਹਾਂ, ਇਸੇ ਨਾਲ ਦਾ।
ਲੈ ਬਈ ਆਹ ਜਿਹੜਾ ਪਿਆਜ਼ 10-10 ਰੁਪਏ ਕਿਲੋ ਮੰਡੀ ਦੇ ਵਿੱਚ ਜਿਹੜਾ ਚੱਲੀ ਜਾਂਦਾ ਸੀਕਰ ਵਾਲਾ ਪਿਆਜ਼, ਤੁਸੀਂ ਲਾ ਲਓ ਹਿਸਾਬ ਕਿਤਾਬ, ਐਡਾ ਉਹ ਨਹੀਂਗਾ ਵੀ ਜੇ ਤੁਸੀਂ ਕਹਿ ਦੋ ਵੀ ਖਣੇ 10 ਮੰਗੀ ਜਾਂਦੇ ਖਣੇ ਮਾੜਾ ਹੋਊਗਾ।
ਗੱਡੀ ਉਤਰਾ ਲਓ, 10 ਰੁਪਏ ਕਿਲੋ, 10 ਰੁਪਏ ਕਿਲੋ।
ਘੈਂਟ ਕੁਆਲਿਟੀ ਆ 10 ਰੁਪਏ ਦੇ ਹਿਸਾਬ ਨਾਲ।
ਹਾਂ, 10 ਰੁਪਏ। ਆ ਪਈ ਹੈ ਗੱਡੀ ਖੜੀ ਹੈ।
ਲੈ ਹਾਂ ਆਹ ਪਈ ਲੈ ਗੱਡੀ। ਤੁਹਾਨੂੰ ਬਾਈ ਦਾ ਨੰਬਰ ਵੀ ਦੇਵਾਂਗੇ ਬਾਈ। ਇਹ ਕਿੰਨਾ ਕੁ ਮਾਲ ਰਹਿ ਗਿਆ ਜੀ ਆਪਣੇ ਕੋਲ 10 ਵਾਲਾ?
10 ਵਾਲਾ ਹੈਗਾ ਜੀ 40 45 ਗੱਟੇ ਹੋਣਗੇ।
40-45 ਗੱਟੇ ਨਾ। ਬਾਈ ਦਾ ਨੰਬਰ ਹੈਗਾ 83604 23552, 83604 23552 ਬਾਈ। ਤੇ ਅੱਜ ਜਿਹੜਾ ਰੇਟ ਗਿਣਾਇਆ ਪਿਆਜ਼ ਦਾ ਚੱਕ ਲਓ ਮਿੱਤਰੋ ਹਨਾ।